ਅਜਨਾਲੇ ਦੇ ਨੇੜੇ ਸਥਿਤ ਗੁਰਦੁਆਰਾ ਗੁਰੂ ਕਾ ਬਾਗ਼, ਉਹ ਪਾਵਨ ਧਰਤੀ ਜਿਸ ਨੂੰ ਦੋ ਗੁਰੂ ਪਾਤਸ਼ਾਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀ ਛੋਹ ਪ੍ਰਾਪਤ ਹੁੰਦੀ ਹੈ। ਦੋਹਾਂ ਗੁਰੂ ਪਾਤਸ਼ਾਹਾਂ ਦੇ ਅਸਥਾਨ ਸਰੋਵਰ ਦੇ ਸੱਜੇ ਔਰ ਖੱਬੇ ਦੋਵਾਂ ਕੰਢਿਆਂ ਦੇ ਉੱਤੇ ਬਣੇ ਹੋਏ ਨੇ। ਇਸੇ ਪਾਵਨ ਅਸਥਾਨ ਦੇ ਨਾਲ ਇੱਕ ਹੋਰ ਇਤਿਹਾਸ ਜੁੜਦਾ ਕਿ ਇਸ ਅਸਥਾਨ ਦੇ ਨੇੜੇ ਲੱਗੇ ਹੋਏ ਗੁਰੂ ਕੇ ਬਾਗ ਵਿੱਚੋਂ ਜਦੋਂ ਗੁਰੂ ਕੇ ਸਿੱਖ ਸੰਗਤਾਂ ਦੇ ਲਈ ਲੰਗਰ ਤਿਆਰ ਕਰਨ ਵਾਸਤੇ ਲੱਕੜਾਂ ਲੈਣ ਜਾਂਦੇ ਨੇ, ਝੂਠੇ ਮੁਕੱਦਮੇ ਪਾ ਕੇ ਸਰਕਾਰ, ਅੰਗਰੇਜ਼ ਸਰਕਾਰ ਉਹਨਾਂ ਨੂੰ ਚੁੱਕਦੀ ਹੈ, ਕੁੱਟਦੀ ਹੈ ਔਰ ਕਈਆਂ ਦੀਆਂ ਸ਼ਹਾਦਤਾਂ ਹੁੰਦੀਆਂ ਨੇ। ਅਖੀਰ ਗੁਰੂ ਕੇ ਬਾਗ ਦੇ ਨਾਮ ਤੇ ਇਸ ਅਸਥਾਨ ਤੋਂ ਇੱਕ ਮੋਰਚਾ ਆਰੰਭ ਹੁੰਦਾ, ਜਿਹੜਾ ਮੋਰਚਾ ਕਈ ਸ਼ਹਾਦਤਾਂ ਉਪਰੰਤ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਖਾਲਸਾ ਪੰਥ ਫਤਿਹ ਕਰਦਾ ਔਰ ਇਸ।